ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਪਿੱਛੇ ਚਬੱਚੇ ਦੀ ਸਫਾਈ ਚੱਲਦੀ ਹੈ। ਚਬੱਚਾ ਸਾਡਾ ਬਹੁਤ ਗੰਦਾ ਹੋਇਆ ਹੋਇਆ ਸੀਗਾ, ਵਿੱਚ ਨਹਾਉਣੇ ਨੂੰ ਵੀ ਹੋਰ ਤਰ੍ਹਾਂ ਲੱਗਦਾ ਰਿਹਾ, ਵਿੱਚ ਉਹ ਨਾ ਉਹ ਜਮੀ ਵੀ ਤੀ, ਵਿੱਚ ਹਰਿਆਈ ਜਮੀ ਵੀ ਤੀ। ਉਹ ਦੇਖੋ ਥਾਂ ਥਾਂ ਭਰਿਆ ਹੋਇਆ ਤਾਂ, ਇੰਨਾ ਭਰਿਆ ਹੋਇਆ ਤਾਂ ਹੁਣ ਥੋੜਾ ਹੀ ਰਹਿ ਗਿਆ ਥੱਲੇ। ਉਹ ਪੈਪਾਂ ਨਾਲ ਹੀ ਦੋ ਤਿੰਨ ਜੁਗਾੜ ਲਾ ਕੇ ਦੇਖੇ, ਹੁਣ ਵਾਰੀ ਵਾਰੀ ਸਿਰ ਅਸੀਂ ਪਾਣੀ ਕੱਢੀ ਜਾਂਦੇ ਆ। ਐਜ ਨੂੰ ਠੀਕ ਹੈ ਨਾ, ਨਹੀਂ ਦੂਏ ਲੋਟ ਸੁੱਟਣਾ ਪੈਂਦਾ ਤਾ ਬਾਹਰ।
ਹੋਰ ਯਾਰ।
ਐਜ ਨੂੰ ਠੀਕ ਹੈ, ਵਿੱਚ ਵਿੱਚ ਨੂੰ ਲੈ ਕੇ ਝੱਟ ਮੈਂ ਲਾਵਾ ਹੁਣ।
ਨਾ ਨਾ, ਮੈਨੂੰ ਕਰ ਲੈਂਦੇ।
ਹੁਣ ਇਹ ਚ ਦੇਖਦੇ ਇੱਕ ਲਿਆ ਕੇ ਰੰਗ ਵੀ ਮਾਰੇ ਦੇਣਾ, ਠੀਕ ਨਹੀਂ ਅੰਕਲ? ਬਲੂ ਜਿਹਾ ਰੰਗ ਲਿਆਉਂਦੇ, ਆਸਮਾਨੀ ਜਿਹਾ, ਜਿਹੜਾ ਇਹ ਵਿੱਚ ਪਾਣੀ ਪਿਆ ਦਿਖੇ। ਤੇਰਾ ਮੂੰਹ ਵੀ ਬੰਦ ਕਰਦੀ ਆ, ਫਾਲਤੂ ਤਾਂ ਹੈ। ਹਾਂਜੀ, ਜਿਹੜਾ ਤਾਂ ਮੂੰਹ ਆਹ ਇਹ ਵੀ ਬੰਦ ਕਰ ਦਿੰਦੇ, ਪਾਣੀ ਐਨ ਉਰੇ ਤੱਕ ਭਰ ਜੂਗਾ।
ਭਰਤਾ ਜਾਊਗਾ ਪਾਣੀ, ਫਿਰ ਗੰਦਾ ਹੋ ਜਾਣਾ, ਫਿਰ ਔਖਾ ਹੋ ਜਾਣਾ ਲੱਗਣਾ ਕੱਢਣਾ।
ਕੱਢਣਾ। ਪਰ ਕੱਢਣਾ ਦਾ ਢੱਕਣ ਹੈਗਾ, ਇੰਨਾ ਪਾਣੀ ਰਹਿ ਜੇ ਕਰਨਾ ਵਿੱਚ। ਆਪਾਂ ਕਿਹੜਾ ਉੱਧਰੋਂ ਕਿਸੇ ਨੂੰ ਪਾਣੀ ਲਾਉਣਾ।
ਮੈਂ ਭੈ ਉਧਰ ਭਰ ਕੇ ਉਹਨਾਂ ਦੇ ਵਿੱਚ ਨਹਾਈ ਜਾਇਆ ਕਰਨਾ।
ਕੋਈ ਨਹੀਂ, ਫਿਰ ਵਧੀਆ ਤਾਂ ਹੀ ਤਾਂ ਕਰਨਾ ਜੁਗਾੜ ਇਹ। ਚੱਲ ਦੇਖਦੇ ਕਰਕੇ ਵੀ। ਲੋ ਬਈ, ਉਹ ਕਣਾ ਬੰਦ ਕਰਿਆ ਸੀ। ਠੀਕ ਹੈ ਅੰਕਲ, ਏਦਾਂ ਠੀਕ ਹੈ?
ਹਾਂ, ਠੀਕ ਹੈ।
ਬੰਦ ਕਰਕੇ ਆਪਣੇ ਉੱਪਰ ਸੀਮਿੰਟ ਲਾ ਦੇਣਾ, ਨਾਲੇ ਜਿੱਥੇ ਹੁਣ ਬਾਹਰ ਸਾਡਾ ਪਾਣੀ ਪੂਣੀ ਨਿਕਲਦਾ ਇਹ ਵੀ ਸਵਾਰ ਦੇਣਾ, ਉਰੇ ਐਨ ਵਧੀਆ ਕਰ ਦੇਣਾ। ਡੈਡੀ ਜੀ ਤੇ ਆਉਣ ਤੇ ਪਹਿਲਾਂ ਪਹਿਲਾਂ ਹਜ਼ੂਰ ਸਾਹਿਬ ਤੇ, ਠੀਕ ਨੀ?
ਹਾਂ ਹਾਂ।
ਡੈਡੀ ਵੀ ਕਹੂੰਗਾ ਕਿ ਕੋਈ ਚੀਜ਼ ਬਣਾਤੀ ਹੈ ਨਾ ਅਲੱਗ। ਇੱਧਰ ਸਾਰਾ ਐਨ ਵਧੀਆ ਕਰ ਦੇਣਾ ਸੀ ਉਰੇ ਸੀਮਿੰਟ ਪਾ ਕੇ। ਹੁਣ ਮੈਂ ਅੱਧਾ ਟੋਟਾ ਸੀਮਿੰਟ ਦਾ ਲਿਆਵਾਂ, ਫਿਰ ਰੇਤਾ ਸਾਡੇ ਕੋਲ ਪਿਆ ਹੀ ਹੈ ਇੱਕ ਸਾਜਣ ਇੱਕ ਇੰਨੇ ਕਹਿੰਦੇ ਨਾਲ ਨਾਲੇ ਤਸਲਾ ਵੀ ਆ, ਸਾਰਾ ਸਮਾਨ ਪਿਆ ਉਰੇ ਸਾਡੇ ਕੋਲ। ਨਾਲੇ ਚਬੱਚਾ ਰੰਗ ਰੰਗ ਵੀ ਕਰ ਦੇਣਾ ਐਨ ਵਧੀਆ ਬਣਾ ਦੇਣਾ।
ਬਜਰੀ ਆ ਔਰ ਇੱਥੇ
ਬਜਰੀ ਉਰੇ ਲਿਖ ਦੇਣਾ ਅੰਕਲ, ਗੁੱਜਰ ਅੰਕਲ ਜੀ ਦਾ ਚਬੱਚਾ। ਕਿ ਦੂਆ ਨਾਮ ਲਿਖਣਾ?
ਮਿੱਤਾ।
ਮਿੱਤਾ ਸਿੰਘ। ਹੁਣ ਅੰਕਲ ਦਾ ਮ- ਪੱਕਾ ਨਾਮ ਮਿੱਤਾ ਸਿੰਘ ਹੈ ਜੀ। ਗੁੱਜਰ ਅੰਕਲ ਦਾ ਅਸੀਂ ਪਿਆਰ ਨਾਲ ਕਹਿੰਦੇ ਆ।
ਲਾਡ ਦਾ ਨਾਮ ਹੈ ਇਹ।
ਲਾਡ ਦਾ। ਚੱਲ ਇੰਨੇ ਵੇਲੇ ਆਵਾਂ ਫਿਰ ਸੀਮਿੰਟ ਹੀ।
ਮਿੰਟ ਪਹਿਲਾਂ ਉਹ ਤੇ ਰੇਤਾ ਦੇਖ ਕੇ ਆ।
ਕਿੱਥੇ?
ਇਹ ਬਜਰੀ ਵਾਲਾ ਇਹਨੇ ਚੱਲਣਾ ਨਹੀਂ ਤੇਰੇ ਨੇ।
ਆਪਾਂ ਛਾਣ ਲੈਣਾ, ਛਾਨਣੀ ਹੈਗੀ ਯਾਰ।
ਤੇ ਠੀਕ ਹੈ।
ਫਿਰ ਇਹ ਤਾਂ ਨਹੀਂ ਚੱਕ ਲਿਆਉਂਗਾ, ਇੱਕ ਮੁੰਡਾ ਚੱਕ ਲਿਆਉਂਗਾ ਨਾਲ। ਨਦੀ 'ਚ ਲਿਆਉਂਗੇ, ਨਦੀ ਤਾਂ ਆਪਣੇ ਨੇੜੇ ਆ, ਉਹ ਸਾਹਮਣੇ ਨਦੀ ਆ ਆਪਣੇ। ਨਾਲੇ ਲਿਆ ਮੈਂ ਰੋਟੀ, ਨਾਲੇ ਲਿਆ ਮੈਂ ਉਹ ਹੈ ਨਾ ਜੀ। ਚਲੋ ਬਈ ਹੁਣ ਲਿਆ, ਨਾਲੇ ਲਿਆਈ ਸੀਮਿੰਟ। ਜਾਨੂੰ ਅੰਕਲ ਨੇ ਪਾਣੀ ਕੱਢ ਦੇਣਾ ਸਾਰਾ। ਇਹ ਸੀਮਿੰਟ ਲਾ ਕੇ ਦੁਪਹਿਰ ਤੱਕ ਸੁੱਕ ਜੂਗਾ ਨਾ, ਐ ਨਹੀਂ ਸੀਮਿੰਟ ਨੇ ਵੀ ਹੈ ਨਾ।
ਹਾਂ।
ਚਲੋ ਹੁਣ ਪਹਿਲਾਂ ਲਈਏ ਆਪਾਂ ਸੀਮਿੰਟ। ਤੇ ਲੋ ਬਾਈ, ਆਪਾਂ ਸੀਮਿੰਟ ਲਿਆਉਂਦਾ। ਅੰਕਲ ਜੀ ਥੱਕ ਕੇ ਬਹਿ ਗਏ।
ਨਾ ਨਾ, ਬਾਲਟੀ ਭਰ ਕੇ ਰੱਖ ਕੇ ਮੈਂ ਕਿਹਾ ਕੱਢ ਦੇ ਤੂੰ।
ਮੈਂ ਕੱਢ ਦਿੰਦਾ ਬਸ।
ਮੈਂ ਇਹਦਾ ਹੱਥ ਕਰਕੇ ਫਿਰ ਚੱਕਣੀ ਆਉਣੀ ਨੀ ਲੱਤ ਕਰਕੇ।
ਅੱਛਾ, ਤੇ ਦੇਖੀਏ ਅੰਕਲ ਨੇ ਕੱਢਤਾ ਸਾਰਾ।
ਨਾ ਚੱਕ ਲਈ ਬਸ, ਫਿਰ ਇਹਨੂੰ ਕਰੀਏ ਖਾਲੀ। ਲੈ ਵੀ ਅੰਕਲ, ਪਹਿਲਾਂ ਬਣਾਈਏ ਫਿਰ ਸੀਮਿੰਟ, ਪਹਿਲਾਂ ਇੱਟਾਂ ਦਾ ਜੁਗਾੜ ਲਾਈਏ।
ਤਾਂ ਮੇਰੇ ਯਾਰ ਤੇਰਾ ਲੱਗਿਆ ਹੋਇਆ ਮੈਂ ਯਾਰ।
ਯਾਰ ਪਹਿਲਾਂ ਦੂਏ ਲੋਟ ਭਰੂੰਗੇ ਹਨਾ ਇਹਨੂੰ, ਗਿੱਲੀਆਂ ਹੋ ਤਾਂ। ਲੈ ਵੀ ਪਾਈਏ ਕਿੰਨਾ ਸੀਮਿੰਟ, ਰੇਤਾ ਪਾਈਏ ਪਹਿਲਾਂ, ਰਲਾਈਏ ਘੋਲੂਆ। ਤੇ ਤੇ ਲੋ ਵੀ ਸਾਡਾ ਸਾਰਾ ਕੁਝ ਤਿਆਰ ਆ ਤੇ ਹੁਣ ਲਾਈਏ ਸੀਮਿੰਟ, ਠੀਕ ਹੈ ਅੰਕਲ? ਤੇ ਲੋ ਵੀ ਐਨ ਬੰਦ ਕਰਤਾ ਸੀ, ਹੁਣ ਸੁੱਕੇ ਤੇ ਬਾਅਦ ਇਹਦਾ ਕਰਦੇ ਕੰਮ ਹੋਰ। ਹੁਣ ਆਹ ਜਗ੍ਹਾ ਸਵਾਰੀ ਉਰੇ ਵੀ ਅੰਕਲ ਪਾ ਦਈਏ ਸੀਮਿੰਟ, ਕਿੱਚੜ ਜਿਹਾ ਹੋਈ ਜਾਂਦਾ ਉਰੇ ਆ ਇੱਕਣਾ ਦੇਖੋ, ਹੁਣ ਪਾਣੀ ਜਿਹਾ ਖੜਾ ਐਨ ਬਣਾ ਦੇਣਾ ਪੱਧਰ ਜਿਹਾ ਅਸੀਂ, ਠੀਕ ਨਹੀਂ ਬਾਈ?
ਮੇਰਾ ਐਂ ਯਾਰ, ਜੇ ਪਾਉਣਾ ਨਾ ਬਜਰੀ ਵਾਲਾ ਪਾ।
ਹਾਂਜੀ, ਬਜਰੀ ਵਾਲਾ ਪਾਉਂਗੇ ਉਹ 'ਚ ਤਾਂ, ਇਹ ਆਪਾਂ ਨੇ ਉਹਦੇ ਲਪਾਈ ਜੋਗਾ ਰੱਖ ਲੈਣਾ ਆ। ਬਜਰੀ ਆਪਣਾ ਹੈ ਤਾਂ ਹੈਗੀ ਇਹਦੇ ਵਿੱਚ,
ਇਹਦੇ ਚ ਇਹਦੇ ਚ ਰਲਾ ਲੈਣਾ, ਇਹਦੇ ਮੈਂ ਬਸਮੈਂਟ ਪਾ ਕੇ ਨਾ
ਐਂ ਰਲਾ। ਹੁਣ ਜਗ੍ਹਾ ਸਾਫ਼ ਕਰ ਲਈਏ ਨਾ ਉਹ।
ਕਰ ਦਿੰਦੇ ਆ।
ਹਾਂ, ਮਾੜਾ ਦੋ ਮਿੰਟ ਆਰਾਮ ਲੈ ਲਈਏ ਬਾਈ, ਢੂਹੀ ਦਿਖਾਉਣ ਲੱਗ ਗਈ ਸਾਡੀ। ਜਗ੍ਹਾ ਤਾਂ ਅਸੀਂ ਐਨ ਬਣਾਤੀ, ਹਾਂ ਰੱਖੋ ਐਨ ਸਿੱਧੀ ਕਰਤੀ ਬਸ। ਇਹਦੇ ਪਰ ਜਿੱਥੇ ਆ ਟਾਇਰ ਦਾ ਨਿਸ਼ਾਨ ਹੈ ਉੱਥੇ ਉਰੇ ਤੋਂ ਲੈ ਕੇ ਐਂ ਸੀਮਿੰਟ ਘੋਲੂਆ ਜਿਹਾ ਪਾ ਦੇਣਾ ਸੀ, ਐਨ ਸਾਫ਼ ਜਿਹਾ ਕਰ ਦੇਣਾ ਹੈ ਨਾ ਅੰਕਲ ਜੀ? ਬਾਹਰੇ ਉੱਗੇ ਵੀ ਰੰਗ ਲਈਏ ਬਸ, ਥੋੜ੍ਹਾ ਜਿਹਾ ਰਹਿ ਗਿਆ। ਕੱਪੜਾ ਫੜਾਵਾਂ ਕੱਪੜੇ ਨਾਲ ਹੀ
ਕੱਪੜਾ ਉਹ ਪ- ਪੁਰਾਣਾ ਜਿਹਾ ਪਿਆ ਉੱਥੇ।
ਉਹ ਲਿਆ ਮੈਂ ਨਾ, ਉਹਦਾ ਨਾਲ ਹੋ ਜਾਣਾ ਇਹਨੂੰ। ਮੈਂ ਫੜਾ ਦੇਣਾ, ਡੋਲ ਦੇਵਾਂ। ਆਹ ਲਓ ਜੀ। ਉਹ ਵੀ ਮੋਟਰ 'ਤੇ ਪਹੁੰਚ ਗਏ ਸੀਗੇ, ਮੈਂ ਲਿਆ ਤਾਂ ਘਰ ਤੇ ਰੰਗ, ਜਿਹੜਾ ਕਾਲਾ ਰੰਗ ਪਏ ਸੀਗੇ ਆਹ, ਤੇ ਅੰਕਲ ਜੀ ਉੱਧਰ ਗੜਾਈ ਕਰਨ ਲੱਗੇ ਵੇ। ਉਹ ਦੋ ਫੰਟਾ ਪਹਿਲਾਂ ਸਵੇਰੇ ਸਾਜਰੇ ਆ ਕੇ ਮੈਂ ਲਾਤੀ ਦੋ ਤਿੰਨ, ਤੇ ਅੰਕਲ ਕਹਿੰਦਾ ਚੱਲ ਇਹਨੇ ਤੂੰ ਰੰਗ ਕਰ ਲੈ ਜਿਹੜਾ ਲਿਆਇਆ ਇਹਨੇ। ਵਿੱਚ ਰਾਤ ਨੂੰ ਗਲਤੀ ਨਾਲ ਦੂਈ ਮੋਟਰ ਵੀ ਚੱਲ ਪਈ ਆ, ਦੇਖੋ ਮੈਂ ਪਾਣੀ ਖੜਾ ਤੇ ਥੋੜ੍ਹਾ ਜਿਹਾ ਰੰਗ ਰੰਗ ਕਰਕੇ ਦੇਖਿਆ ਤਾਂ ਹੁਣ ਮੈਂ ਇੱਧਰਲੀ ਸਾਈਡ ਕਰਨ ਲੱਗਿਆ ਵਿੱਚ ਰਿਜ਼ਲਟ ਦੇਖਦੇ ਫਿਰ ਕਿਹੋ ਜਿਹਾ ਆਉਂਦਾ। ਤਾਂ ਉਈਓ ਘਰਾਂ ਪਿਆ ਮੈਂ ਚੱਲ ਟਰਾਈ ਲਾ ਕੇ ਦੇਖਦੇ ਰੰਗ ਕਿਹੋ ਜਿਹਾ ਇਹ, ਦੇਖੇ ਇਹਨੂੰ ਰੰਗ ਨੂੰ ਕਰਕੇ। ਉਹ ਪਹਿਲਾਂ ਵਿੱਚ ਰੰਗ ਕਰਿਆ ਤਾਂ ਲੀਲੇ ਰੰਗ ਦਾ, ਹੱਥ ਦੇਖੋ ਐਨ ਓਕਣੇ ਹੋ ਗਏ ਇੱਧਰਲੇ ਵੀ।
ਵਿੱਚ ਲਾਲ ਰੰਗ ਅਸੀਂ ਕਰਤਾ, ਇਹ ਵੀ ਸ਼ੁਰੂਆਤ ਪਿਆ ਸੀਗਾ। ਹੁਣ ਹੌਲੀ ਹੌਲੀ ਐਨ ਸਫਾਈ ਕਰ ਦੇਣੀ ਸੀ ਇਹਦੇ ਆਲੇ ਦੁਆਲੇ। ਵਾਰੀ ਵਾਰੀ ਲੱਗੇ ਹੋਏ, ਇੱਕ ਫਾਂਟ ਅੰਕਲ ਆਉਂਦਾ, ਇੱਕ ਫਾਂਟ ਮੈਂ। ਠੀਕ ਆ ਅੰਕਲ, ਵਾਰੀ ਵਾਰੀ।
ਹਾਂਜੀ ਹਾਂਜੀ।
ਉਧਰ ਮੈਂ ਕਰਤਾ, ਇੱਧਰ ਅੰਕਲ ਨੇ ਕਰ ਦੇਣਾ। ਉਰੇ ਵੀ ਕਰੇ ਦੀ ਉੱਪਰ ਆ ਨਹੀਂ ਬਸ ਵਿੱਚ ਸੁੱਕ ਚੱਲਿਆ, ਫਿਰ ਵਿੱਚ ਵਾਸਤੇ ਆਪਾਂ ਰੰਗ ਲਈਏ ਨਵਾਂ।
ਹੂੰ
ਇਹ ਤਾਂ ਵੈਸੇ ਹੀ ਰੰਗ ਮੇਰੇ ਘਰਾਂ ਪਿਆ, ਮੈਨੂੰ ਯਾਦ ਆ, ਮੈਂ ਚੱਲ ਦੇਖਦਾ ਜਾ ਕੇ। ਮੈਨੂੰ ਤਾਂ ਉਹ ਲੱਗਦਾ ਦੂਆ ਜਿਹੜਾ ਦਰਵਾਜ਼ਿਆਂ 'ਤੇ ਨਹੀਂ ਕਰੇ ਕਰਦੇ ਕੌਫੀ ਕਲਰ, ਉਹ ਲੱਗਿਆ ਸੀਗਾ ਮੈਨੂੰ।
ਹੂੰ
ਮੈਂ ਕਿਹਾ ਤਾਂ ਰੰਗ ਜਮਾਂ ਹੀ ਮਿਲ ਗਿਆ ਉਹਦੇ ਨਾਲ। ਆ ਦੇਖੋ
ਸੁੱਕੇ ਨੂੰ ਮਿਲ ਜਾਂਦਾ।
ਸੁੱਕੇ ਤੇ ਐਂ ਰੰਗ ਮਿਲ ਜਾਣਾ ਇਹ, ਜਿਕਣਾ ਪਹਿਲਾਂ ਕਰਿਆ ਵਾ ਤਾਂ। ਚਲੋ ਹੁਣ ਦੇਖਦੇ ਹਾਂ, ਦੂਆ ਰੰਗ ਲਿਆਈਏ ਫਿਰ ਇਹਦੇ ਬਾਅਦ। ਲੋ ਵਿੱਚ ਬੱਚਾ ਸਾਰਾ ਕਰਤਾ, ਹੁਣ ਵਿੱਚ ਵਾਲਾ ਰੰਗ ਲਿਆਈਏ। ਮੋਟਰ ਚਲਾਈ ਤੀ, ਫੇਰ ਵਿੱਚ ਗਿੱਲਾ ਹੋ ਗਿਆ, ਮਸਾਂ ਹੀ ਸੁੱਕਿਆ ਤਾ ਸਾਲਾ। ਚਲੋ ਬਾਈ ਹੁਣ ਫੇਰ ਸੁਕਾਈਏ ਇਹਨਾਂ, ਫੇਰ ਪਾਣੀ ਕੱਢੀਏ ਮਾੜਾ ਜਿਹਾ ਹੁਣ। ਉਹ ਬਈ ਐਨ ਸਿਖਰ ਦੁਪਹਿਰ ਹੋ ਗਈ, ਰੰਗ ਅਸੀਂ ਲਿਆਏ, ਰੰਗ ਘੋਲ ਲਿਆ। ਤੇ ਆਹ ਰੰਗ ਲਿਆਏ ਐਨ ਫਿੱਕਾ ਜਿਹਾ ਸੀ, ਫਿੱਕਾ ਜਿਹਾ ਕੇ ਲੈ ਕੇ ਆਏ ਆ। ਉਹ ਪਹਿਲਾਂ ਗੂੜਾ ਰੰਗ ਤਾਂ ਉਹ,
ਹਾਂ, ਫਿੱਕਾ ਜਿਹਾ ਵਧੀਆ ਲੱਗਣਾ।
ਇਹ ਫਿੱਕਾ ਜਿਹਾ ਵਧੀਆ ਰੰਗ ਵੀ ਵਿੱਚ ਪਾਣੀ ਖਾਸਾ ਸੋਹਣਾ ਲੱਗਣਾ।
ਹਾਂ ਹਾਂ, ਵਧੀਆ ਲੱਗਣਾ।
ਹੂੰ ਤੇ ਕਰੀ ਐਨ ਸਿਖਰ ਧੁੱਪ ਚ ਬਾਈ ਬੜਾ। ਫਿਰ ਅੰਕਲ ਮੈਂ ਵਿੱਚ,
ਹਾਂ, ਇਹ ਬਣਨਾ ਹੁਣ ਪੁੱਤ ਅੰਕਲ ਤਾਂ।
ਅੰਕਲ ਦਾ ਤਾਂ ਔਖਾ ਆ। ਇਹ ਮਾਰਾ ਛਲੰਗ
ਹੌਲੀ ਹੌਲੀ ਪੁੱਤ, ਹੌਲੀ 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 ਹੌਲੀ।
ਮੈਂ ਦੇਖਿਆ ਵੀ ਟਰਾਈ ਕਰਕੇ ਲੰਗਰ ਬਣਾਈ ਵੀਡੀਓ। ਔਰ ਇਹਦਾ ਫੜ ਲਵਾ। ਹਾਂ ਗੁੱਜਰ ਅੰਕਲ ਦੀ ਵੀਡੀਓਗ੍ਰਾਫਰ।
ਚਲੋ ਜੀ,
ਥੱਲੇ ਸ਼ੁਰੂ ਕਰੇਗਾ ਉੱਪਰ ਤੇ
ਜਿੱਥੋਂ ਮਰਜੀ ਕਰ। ਥੱਲੇ ਆ ਜੀ, ਲੱਗ ਗਿਆ ਘੇਰਾ ਲਾਉਣ।
ਹੋ ਜੂਗਾ ਇਹਦੇ ਨਾਲ ਯਾਰ ਸਾਰਾ।
ਮੈਂ ਤੈਨੂੰ ਕਿਹਾ ਵੀ ਇਹਨੂੰ ਪਤਲਾ ਕਰ ਲੈ ਪੁੱਤ।
ਨਹੀਂ ਗਾੜਾ ਠੀਕ ਹੈ, ਫਿਰ ਉੱਤਰਦਾ ਨਹੀਂ ਹੋਣਾ।
ਜਿੱਧਰ ਬੁਰਸ਼ ਮਾਰਦਾ ਮੈਂ ਉੱਧਰ ਨੂੰ ਕਰਨਾ ਹੀ ਆ।
ਹਾਂਜੀ
ਹੂੰ, ਤੁਮ ਗਿਆ।
ਚਲੋ ਇਹ ਚ ਬੱਚੇ ਨੂੰ ਕਰਤਾ ਰੰਗ, ਇੱਕ ਕੋਡ ਹੋਰ ਫੇਰੂੰਗੀ ਜਦੋਂ ਸਾਡੇ ਕੋਲ ਰੰਗੇ ਮੁੱਕ ਗਿਆ ਤਾਂ ਦੂਈ ਕੋਡ ਫੇਰੂੰਗੀ ਹੁਣ ਸ਼ਾਮ ਨੂੰ ਲਿਆ ਕੇ। ਡੱਬ ਖੜੱਬਾ ਜਿਹਾ ਕਰਤਾ ਸੀ ਹੈ ਅੰਕਲ, ਡੱਬ ਖੜੱਬਾ ਜਿਹਾ ਹੋ ਗਿਆ ਰੰਗ,
ਕਿਉਂ?
ਪੁਲਿਸ ਵਾਲਾ ਰੰਗ ਹੋ ਗਿਆ।
ਹਾਂ ਹਾਂ, ਜਿਹੜਾ ਪੁਲਿਸ ਵਾਲਿਆਂ ਦੀ ਉਹ ਟੋਪੀ ਹੁੰਦੀ ਆ ਲਾਲ ਆ ਨੀਲੀ, ਉਦਾਂ ਦਾ ਹੋ ਗਿਆ ਕੰਮ।
ਹਾਂ ਉਦਾਂ ਦਾ ਹੋ ਗਿਆ।
ਖਾਕੀ ਕਰਦੇ ਨੇ ਨਾ, ਖਾਕੀ ਨਾ ਕਰਨਾ ਦਾ ਇੱਕ ਪੱਟੀ।
ਖਾਕੀ ਕਰਦੀ ਇੱਕ।
ਹਾਂ,
ਚਲੋ ਫਿਰ ਠੀਕ ਹੈ, ਚੰਗਾ ਓਕੇ।
ਚਲੋ
ਚੱਲੀਏ ਹੁਣ ਘਰ ਨੂੰ, ਰੋਟੀ ਖਾਈਏ। ਮੈਂ ਪੈਰ ਪਰ ਰੰਗ ਲੱਗਿਆ ਕਰ ਦੂੰਗਾ ਸਾਫ ਹੈ ਨਾ।
ਹੂੰ।
ਤੇਰਾ ਯਾਰ।
ਤੇ ਕਰਾ ਹੋਣਾ ਰੰਗ ਉਰੇ ਤੇਲ ਪਿਆ। ਤੇ ਲੋ ਬਾਈ, ਖੁਸ਼ੀ ਦੀ ਲਹਿਰ, ਬੱਦਲ ਆ ਗਿਆ ਦੇਖੋ ਕਿੰਨਾ ਚੜ ਕੇ। ਹੁਣ ਦੇਖਦੇ ਮੀਂਹ ਪੈਂਦਾ ਕਿ ਨਹੀਂ ਬਾਈ, ਟਾਈਮ ਬਾਰੇ ਪਤਾ ਲੱਗੂਗਾ। ਹੁਣ ਦੇਖਦੇ ਆਪਾਂ ਚੱਲੇ ਹੁਣ ਗਰਾਊਂਡ, ਫਿਰ ਗਰਾਊਂਡ ਤੋਂ ਬਾਅਦ ਜਾ ਕੇ ਫਿਰ ਚੱਲਾਂਗੇ ਖੇਤਾਂ ਨੂੰ, ਫਿਰ ਦੇਖਦੇ ਰੰਗ ਕਿੰਨਾ ਕੁ ਸੁੱਕ ਗਿਆ ਆਪਣਾ।
ਪੰਤਾਲੀ ਡਿਗਰੀ ਤਾਪਮਾਨ ਪਹੁੰਚਿਆ ਵਾ ਤਾਂ।
ਹਾਂਜੀ, ਆਹ ਦੇਖੋ ਬੱਦਲ ਕਿੰਨਾ ਆ ਗਿਆ। ਪੈ ਸਕਦਾ ਮੀਂਹ ਕਿ ਨਹੀਂ?
ਪੈ ਜਵੇ ਚੰਗਾ।
ਵਧੀਆ, ਮੈਂ ਤਾਂ ਆਪ ਵੀ ਕਹਿੰਦਾ ਖੁਸ਼ੀ ਦੀ ਲਹਿਰ, ਬੱਦਲ ਆ ਗਿਆ।
ਗਰਮੀ ਬਹੁਤ ਹੈ, ਦਰਖਤ ਵੀ ਸੁੱਕੇ ਪਏ ਐ।
ਹਾਂਜੀ, ਕਿੰਨਾ ਕੁ ਪਾਣੀ ਧਰਤੀ ਕੱਢ ਕੱਢ ਕੇ ਲਾਈ ਜਾਉਂਗੇ। ਚਲੋ ਬਈ ਚੱਲੀਏ ਹੁਣ ਗਰਾਊਂਡ ਨੂੰ। ਤੇ ਲੋ ਵੀ ਅੰਕਲ ਰੋਟੀ ਫੜਾਤੀ, ਮੈਂ ਵੀਡੀਓ ਬਣਾਉਣਾ ਭੁੱਲ ਗਿਆ ਤਾਂ। ਆਹ ਦੇਖੋ ਹਨੇਰੀ ਹਵਾ ਕਿੰਨੀ ਚੱਲ ਪਈ, ਆਹ ਟੇਢੀ ਕਰਤੇ ਬਈ। ਹਲੇ ਦਿਨ ਚ ਨਹੀਂ ਦਿਖਾਈ, ਦਿਨ ਚ ਨਹੀਂ ਹਨੇਰੀ ਚੱਲਦੀ ਤੀ। ਬੱਲੇ ਬੱਲੇ ਬੱਲੇ, ਚੱਲੀਏ ਹੁਣ ਘਰ ਨੂੰ ਬਈ। ਹਨੇਰਾ ਹੋ ਚੱਲਿਆ ਬਈ। ਹੁਣ ਅਗਲੀ ਵੀਡੀਓ 'ਚ ਦੇਖੋਗੇ ਚਬੱਚਾ ਭਰ ਕੇ ਪਾਣੀ ਨਾਲ। ਚੰਗਾ ਜੀ, ਹੁਣ ਓਕੇ, ਬਾਏ ਬਾਏ।